ਹਾਂਜੀ, ਅੱਜ ਦੀ ਵੀਡੀਓ ਨੌਜਵਾਨਾਂ ਲਈ ਹੈ, ਚਾਹੇ ਨੌਜਵਾਨ ਨੇ ਚਾਹੇ ਵੱਡੀ ਉਮਰ ਹੈ, ਚਾਹੇ 60 ਸਾਲ, 70 ਸਾਲ, 80 ਸਾਲ ਦੇ ਵੀ ਤੁਸੀਂ ਹੋਗੇ। ਅਗਰ ਤੁਸੀਂ ਜਵਾਨ ਹੋ ਤਾਂ ਵੀ ਤੁਹਾਡੇ ਵਾਸਤੇ। ਅਗਰ ਤੁਹਾਨੂੰ ਇਦਾਂ ਦੀ ਕੋਈ ਸਮੱਸਿਆ ਲੱਗਦੀ ਹੈ, ਤੁਸੀਂ ਆਪਣੇ ਆਪ ਨੂੰ ਸਮਝਦੇ ਹੋ ਵੀ ਮੈਨੂੰ ਗੁਪਤ ਰੋਗ ਹੋ ਗਿਆ ਕੋਈ, ਵੀ ਮੈਨੂੰ ਆਹ ਪ੍ਰੋਬਲਮ ਹੋ ਗਈ, ਮੈਨੂੰ ਕਮਜ਼ੋਰੀ ਲੱਗਦੀ ਆ, ਮੈਂ ਵਿਆਹ ਦੇ ਕਾਬਲ ਨਹੀਂ, ਤੇ ਜਾਂ ਜਿਨ੍ਹਾਂ ਦੀ ਮੈਰਿਜ ਹੋਈ ਆ ਉਹਨਾਂ ਦਾ ਜਿਹੜਾ ਵਧੀਆ ਨਹੀਂ ਚੱਲ ਰਿਹਾ ਜੀਵਨ, ਡਿਸਟਰਬ ਹੈ, ਉਹਨਾਂ ਦੀ ਮੈਰਿਡ ਲਾਈਫ ਡਿਸਟਰਬ ਹੈ, ਉਹਨਾਂ ਵਾਸਤੇ ਅੱਜ ਦੀ ਵੀਡੀਓ ਹੈ। ਅੱਜ ਦਾ ਫਾਰਮੂਲਾ ਇਹ ਦਿਖਾਊਂਗਾ ਤੁਹਾਨੂੰ ਕਿਵੇਂ ਬਣੂਗਾ ਤੇ ਕੀ ਕੁਝ ਕਰਦੇ ਆ, ਕੀ ਫਾਇਦਾ ਕਰੂਗਾ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਤੁਹਾਡੀ ਜ਼ਿੰਦਗੀ ਬਦਲ ਜਾਊ ਇਹਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਚਰਨ ਕਮਲ ਸਿੰਘ, old Ayurveda ਧੂਰੀ ਤੋਂ। ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਤੇ ਨੌਜਵਾਨਾਂ ਵਾਸਤੇ ਬਹੁਤ ਕੰਮ ਦੀ ਵੀਡੀਓ ਹੈ, ਤੇ ਕਈ 70-80 ਸਾਲ ਦੇ ਵੀ ਨੌਜਵਾਨ ਹੁੰਦੇ ਨੇ, ਦਿਲ ਉਹਨਾਂ ਦੇ ਜਵਾਨ ਹੁੰਦੇ ਨੇ, ਮਤਲਬ ਕਹਿਣ ਦਾ ਵੀ ਥੋੜੇ ਉੱਪਰੋਂ ਦੇਖਣ ਨੂੰ ਥੋੜੇ ਬਜ਼ੁਰਗ ਲੱਗਦੇ ਨੇ, ਉਹ ਨੌਜਵਾਨਾਂ ਵਾਸਤੇ ਵੀ ਵੀਡੀਓ ਹੈ। ਅਤੇ ਬਾਕੀ ਜਿਹੜੇ ਹੈਗੇ ਅੱਜ ਨੌਜਵਾਨ ਨੇ, ਉਹ ਨੌਜਵਾਨ ਆਪਣੀ ਥੋੜੀ ਜਵਾਨੀ ਖੋਈ ਬੈਠੇ ਨੇ, ਉਹਨਾਂ ਵਾਸਤੇ ਜਿਹੜੀ ਇਹ ਵੀਡੀਓ ਹੈ। ਤੇ ਜਿਹੜਾ ਫਾਰਮੂਲਾ ਤੁਹਾਨੂੰ ਦਿਖਾਊਂਗਾ ਅੱਗੇ, ਇਹ ਬਣ ਰਿਹਾ ਹੁਣ ਜਿਹੜਾ ਫਾਰਮੂਲਾ ਦੁੱਧ ਦੇ ਵਿੱਚ ਖੋਆ ਮਾਰ ਕੇ ਬਣੂਗਾ, ਵਿੱਚ ਇਹਦੇ ਜੜੀ ਬੂਟੀਆਂ ਨੇ, ਕੁਛ ਭਸਮਾਂ ਨੇ, ਕੁਛ ਕੇਸਰ ਹੈ, ਇਦਾਂ ਦੇ ਕੰਬੀਨੇਸ਼ਨ ਨਾਲ ਇਹ ਬਣਨਾ। ਤੇ ਹੁਣ ਇਹਦੇ ਤੁਹਾਨੂੰ ਗੁਣ ਦੱਸ ਦਿੰਦਾ, ਇਹਦੇ ਜਿਹੜੇ ਗੁਣ ਨੇ ਬਹੁਤ ਵਧੀਆ ਨੇ। ਤੇ ਇਹਦੇ ਵਿੱਚ ਅਗਰ ਮੈਂ ਤੁਹਾਨੂੰ ਇਹਦਾ ਨੁਸਖਾ ਦੱਸੂਗਾ ਤਾਂ ਤੁਸੀਂ ਜਿਹੜਾ ਉਹ ਨੁਸਖਾ ਤੁਸੀਂ ਨਹੀਂ ਬਣਾ ਸਕਦੇ, ਕਿਉਂਕਿ ਇਹ ਜਿਹੜੇ ਵੈਦ ਨੇ, ਆਯੁਰਵੇਦ ਆਚਾਰੀਆ ਨੇ, ਜਿਨ੍ਹਾਂ ਨੂੰ ਆਯੁਰਵੇਦ ਦਾ ਗਿਆਨ ਆ, ਜਿਹੜੇ ਆਪਣੇ ਗੁਰੂ ਤੋਂ ਹੱਥੀਂ ਸਿੱਖੇ ਨੇ, ਉਹੀ ਇਹ ਪਾਕ ਵਗੈਰਾ ਬਣਾ ਸਕਦੇ ਨੇ। ਇਹ ਪਾਕ ਹੈ ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਤੇ ਇਹ ਪਾਕ ਨੂੰ ਤੁਸੀਂ ਮੰਗਵਾ ਵੀ ਸਕਦੇ ਹੋ ਤੇ ਆ ਕੇ ਸਾਡੇ ਤੋਂ ਲੈ ਵੀ ਸਕਦੇ ਹੋ। ਚੰਗੀ ਤਰ੍ਹਾਂ ਅੱਗੇ ਦੱਸੂਗਾ ਵੀ ਕੀ ਰੇਟ ਹੈ ਇਹਦਾ, ਇਹਦੇ ਕੀ ਫਾਇਦੇ ਨੇ। ਦੇਖੋ, ਇਹ ਤੁਹਾਨੂੰ ਜਵਾਨ ਬਣਾਉਣ ਵਾਲਾ ਫਾਰਮੂਲਾ, ਤੇ ਜਿਹੜੇ ਨੌਜਵਾਨ ਆਪਦੀ ਜਿਹੜੀ ਹੈਗੀ ਹੈ ਤਾਕਤ ਨੂੰ ਖੋ ਬੈਠਦੇ ਨੇ ਕਿਸੇ ਵੀ ਗਲਤੀ ਕਰਕੇ ਜਾਂ ਲਾ ਲਓ ਕਿਸੇ ਵੀ ਕਾਰਨ, ਉਹਨਾਂ ਦੇ ਸਰੀਰ 'ਚ ਕਮਜ਼ੋਰੀ ਆ ਜਾਂਦੀ ਆ, ਮਰਦਾਨਾ ਕਮਜ਼ੋਰੀ ਕਹਿ ਲਓ, ਇੱਦਾਂ ਦੀ ਕੋਈ ਵੀ ਸਮੱਸਿਆ ਆ ਜਾਂਦੀ ਆ, ਜਾਂ ਕੋਈ ਸ਼ੀਘਰ ਪਤਨ ਦੀ ਸਮੱਸਿਆ ਹੋ ਜਾਂਦੀ ਆ ਤੇ ਕਮਜ਼ੋਰੀ ਆ ਜਾਂਦੀ ਆ, ਜਿਹਨੂੰ ਗੁਪਤ ਰੋਗ ਕਹਿੰਦੇ ਨੇ, ਇੱਦਾਂ ਦੀਆਂ ਸਮੱਸਿਆਵਾਂ ਹੋ ਜਾਂਦੀਆਂ ਨੇ। ਜਿਹੜੇ ਨੌਜਵਾਨ ਆਪਣੇ ਨੂੰ ਨਮਰਦ ਸਮਝਣ ਲੱਗ ਜਾਂਦੇ ਨੇ ਤੇ ਮੈਰਿਜ ਤੋਂ ਬਾਅਦ ਫਿਰ ਉਹਨਾਂ ਦੇ ਘਰੇ ਭਾਂਡੇ ਖੜਕਦੇ ਨੇ, ਤੇ ਮੈਰਿਜ ਤੋਂ ਬਾਅਦ ਉਹਨਾਂ ਦਾ ਜਿਹੜਾ ਜੀਵਨ ਸਹੀ ਨਹੀਂ ਚੱਲਦਾ ਤੇ ਮੈਰਿਡ ਲਾਈਫ ਡਿਸਟਰਬ ਹੋ ਜਾਂਦੀ ਆ, ਮਤਲਬ ਕਹਿਣ ਦਾ। ਨਾਲੇ ਸ਼ੁਕਰਾਣੂ ਘੱਟ ਗਏ ਜਿਨ੍ਹਾਂ ਦੇ, ਸਪਰਮ ਕਾਊਂਟ ਘੱਟ ਜਾਂਦੇ ਨੇ, ਉਹਨਾਂ ਵਾਸਤੇ ਇਹ ਬੈਸਟ ਜਿਹੜਾ ਫਾਰਮੂਲਾ ਇਸ ਮੌਸਮ ਦਾ, ਇਸ ਮੌਸਮ ਦੇ ਵਿੱਚ ਖਾਣ ਵਾਲਾ। ਹੁਣ ਠੰਡ ਦਾ ਮੌਸਮ ਆ, ਇਹ ਬਹੁਤ ਵਧੀਆ ਜਿਹੜੇ ਰਿਜ਼ਲਟ ਦਿੰਦਾ ਫਾਰਮੂਲਾ। ਤੇ ਇਹਦੇ ਵਿੱਚ ਇੱਕ ਤੁਸੀਂ ਧਿਆਨ ਰੱਖਿਓ ਵੀ ਤੁਸੀਂ ਸਮਝੋ ਵੀ ਅਸੀਂ ਇੱਕ ਦਿਨ ਖਾ ਲਿਆ ਜੀ, 5 ਦਿਨ ਖਾ ਲਿਆ, 10 ਦਿਨ ਖਾ ਲਿਆ, ਵੀ ਅਸੀਂ ਛਾਲਾਂ ਮਾਰਾਂਗੇ, ਉੱਦਾਂ ਦਾ ਕੁਝ ਨਹੀਂ ਹੋਣ ਲੱਗਿਆ। ਇਹ 3 ਮਹੀਨੇ ਦਾ ਕੋਰਸ ਹੁੰਦਾ, 3 ਤੋਂ 4 ਮਹੀਨੇ ਖਾਓਗੇ ਤਾਂ ਤੁਹਾਨੂੰ ਇਹਦਾ ਫਾਇਦਾ ਹੋਣਾ, ਤੇ ਤਾਂ ਤੁਹਾਨੂੰ ਇਹਦੀ ਜਿਹੜੀ ਕਮਜ਼ੋਰੀ ਤੁਹਾਡੀ ਸਰੀਰ ਦੀ ਦੂਰ ਹੋਣੀ ਆ। ਜਿਹੜੀ ਵੀ ਆਪਾਂ ਖਾਣ ਵਾਲੀ ਕੋਈ ਚੰਗੀ ਚੀਜ਼ ਖਾਂਦੇ ਹਾਂ ਤੇ ਇਹੋ ਜਿਹਾ ਵਧੀਆ ਫਾਰਮੂਲਾ ਖਾਂਦੇ ਹਾਂ, ਅਤੇ ਇਹ ਸਾਡੇ ਬਾਡੀ ਦੇ ਅੰਦਰ ਹੌਲੀ ਹੌਲੀ ਜਾ ਕੇ ਸਾਡੀ ਪਾਚਨ ਕਿਰਿਆ ਵੀ ਠੀਕ ਰਹਿੰਦੀ ਹੈ, ਹੌਲੀ ਹੌਲੀ ਸਾਡੇ ਸਰੀਰ ਨੂੰ ਲੱਗਦਾ, ਜਿਵੇਂ ਆਪਾਂ ਕਹਿੰਦੇ ਹਾਂ ਘਰ ਸਰਦੀਆਂ ਦੇ ਵਿੱਚ ਆਪਾਂ ਪੰਜੀਰੀਆਂ ਖਾਂਦੇ ਹਾਂ, ਘਿਓ ਖਾਂਦੇ ਹਾਂ, ਤਾਕਤ ਵਾਲੀ ਚੀਜ਼ਾਂ ਖਾਂਦੇ ਹਾਂ, ਤਾਂ ਹੀ ਖਾਂਦੇ ਹਾਂ ਨਾ। ਸਰਦੀਆਂ ਦੇ ਵਿੱਚ ਜਿਹੜੀ ਸਾਡੀ ਜਠਰ ਅਗਨੀ ਆ, ਅਗਨੀ ਸਾਡੀ ਤੇਜ਼ ਹੋ ਜਾਂਦੀ ਆ, ਪਾਚਨ ਕਿਰਿਆ ਸਾਡੀ ਚੰਗੀ ਹੋ ਜਾਂਦੀ ਆ ਪਹਿਲਾਂ ਨਾਲੋਂ, ਅਤੇ ਤਾਂ ਹੀ ਸਾਨੂੰ ਇਹੋ ਜਿਹੀ ਖੁਰਾਕ ਲੱਗਦੀ ਹੈ ਇਸ ਮੌਸਮ ਦੇ ਵਿੱਚ। ਸੋ ਇਹਦੇ ਨਾਲ ਤੁਹਾਡੇ ਸਪਰਮ ਕਾਊਂਟ ਘੱਟ ਨੇ, ਜਿਨ੍ਹਾਂ ਦੇ ਘੱਟਦੇ ਨੇ ਉਹ ਵਧੀਆ ਹੋ ਜਾਣਗੇ, ਵੱਧ ਜਾਣਗੇ। ਅਤੇ ਜਿਨ੍ਹਾਂ ਦੇ ਬੇਬੀ ਛੇਤੀ ਕਨਸੀਵ ਨਹੀਂ ਹੁੰਦਾ ਅਤੇ ਮੈਰਿਜ ਤੋਂ ਬਾਅਦ ਕਈਆਂ ਦੇ ਅੱਗੇ ਵਾਈਫ ਨੂੰ ਆਪਣੇ ਨੂੰ ਪ੍ਰੈਗਨੈਂਸੀ ਨਹੀਂ ਹੁੰਦੀ ਛੇਤੀ, ਕਈ ਵਾਰੀ ਸਪਰਮ ਕਾਊਂਟ ਘੱਟ ਹੁੰਦੇ ਨੇ, ਉਹ ਸਮੱਸਿਆਵਾਂ ਦਾ ਹੱਲ ਹੋ ਜਾਣਾ ਅਤੇ ਕਮਜ਼ੋਰੀਆਂ ਠੀਕ ਹੋ ਜਾਣਗੀਆਂ ਤੁਹਾਡੀਆਂ ਹਰ ਤਰ੍ਹਾਂ ਦੀਆਂ। ਦਿਮਾਗੀ ਕਮਜ਼ੋਰੀ ਹੈ, ਨਰਵਸ ਸਿਸਟਮ ਵੀਕ ਹੈ ਤੁਹਾਡਾ, ਨਸਾਂ ਕਮਜ਼ੋਰ ਨੇ, ਸਾਰੇ ਸਰੀਰ ਦੀ ਨਸਾਂ। ਇਕੱਲੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕੱਲੇ ਗੁਪਤ ਰੋਗ ਵਾਸਤੇ ਆ, ਤੁਹਾਡੀ ਬਾਡੀ ਵਾਸਤੇ ਪੂਰਾ ਹੀ ਟੌਨਿਕ ਹੈ ਇਹ, ਸਪਲੀਮੈਂਟ ਹੈ ਅਤੇ ਖਾਣ ਵਾਲਾ ਇਹ। ਤੁਸੀਂ ਚਾਹੇ ਸਮੱਸਿਆ ਹੈ ਚਾਹੇ ਨਾ ਹੈ, ਖਾਓ ਇਹਨੂੰ 3-4 ਮਹੀਨੇ ਅੱਖਾਂ ਬੰਦ ਕਰਕੇ ਖਾ ਲਓ, ਬਸ ਇਹਨੂੰ ਵੀ ਸਮਝ ਕੇ ਖਾ ਲਓ ਵੀ ਬਹੁਤ ਵਧੀਆ ਚੀਜ਼ ਮਿਲ ਗਈ ਸਾਨੂੰ, ਤਾਕਤ ਦੇਣ ਵਾਲੀ, ਤੁਹਾਡੇ ਸਰੀਰ ਨੂੰ ਪੂਰੀ ਊਰਜਾ ਦੇਣ ਵਾਲੀ ਚੀਜ਼ ਹੈ ਇਹ। ਜਿਹੜੀ ਇਹ ਔਸ਼ਧੀ ਹੈ, ਇਹ ਮਹਾਂ ਔਸ਼ਧੀ ਕਹਿ ਸਕਦੇ ਹਾਂ ਇਹਨੂੰ, ਅਤੇ ਇਹ ਫਾਰਮੂਲਾ ਬਹੁਤ ਬੈਸਟ ਹੈ। ਅਤੇ ਮੇਰੇ ਪਿਤਾ ਜੀ ਬਹੁਤ ਬਹੁਤ ਹੀ, ਮਤਲਬ ਕਹਿਣ ਦਾ ਮਤਲਬ ਇਹ ਆ ਵੀ ਬੱਚੇ ਬਹੁਤ ਜੋੜਿਆਂ ਦੇ ਵਧੀਆ ਅੱਗੇ ਔਲਾਦ ਹੋਈ ਹੈ, ਬੱਚੇ ਹੋਏ ਨੇ, ਅਤੇ ਜਿਨ੍ਹਾਂ ਨੇ ਖਾਧਾ ਇਹ ਚੰਗਾ ਹੀ ਰਹਿੰਦਾ ਸਾਰਾ ਕੁਛ, ਧੰਨ ਧੰਨ ਹੋ ਜਾਂਦੀ ਹੈ ਮਤਲਬ ਕਹਿਣ ਦਾ। ਅਤੇ ਮੈਰਿਡ ਲਾਈਫ ਵੀ ਤੁਹਾਡੀ ਚੰਗੀ ਰਹੂਗੀ ਅਤੇ ਘਰ ਦੇ ਵਿੱਚ ਤੁਹਾਡੇ ਖੁਸ਼ੀ ਆਊਗੀ, ਤੁਸੀਂ ਦੋਵੇਂ ਜੀਅ ਵਧੀਆ ਖੁਸ਼ ਰਹੋਗੇ। ਅਤੇ ਖਾਓ ਬਸ, ਅਤੇ ਬਾਕੀ ਬਾਅਦ 'ਚ ਯਾਦ ਕਰੋਗੇ। ਬਾਕੀ ਜਿਨ੍ਹਾਂ ਨੂੰ ਸਮੱਸਿਆ ਜ਼ਿਆਦਾ ਹੁੰਦੀ ਆ, ਜਿਨ੍ਹਾਂ ਦੀ ਮੈਰਿਜ ਹੋਣ ਵਾਲੀ ਆ, ਉਹ ਵੀ ਡਰਦੇ ਨੇ ਵਿਆਹ ਕਰਾਉਣ ਤੋਂ, ਉਹ ਵੀ ਇਹਨੂੰ ਜ਼ਰੂਰ ਖਾਣ। ਜਿਨ੍ਹਾਂ ਦਾ ਵਿਆਹ ਹੋਣ ਵਾਲਾ, ਵਿਆਹ ਕਰਾਉਣ ਤੋਂ ਡਰਦੇ ਨੇ। ਅਤੇ ਜਿਹੜੇ ਮਾਪੇ ਮੇਰੀ ਵੀਡੀਓ ਦੇਖਦੇ ਨੇ, ਆਪਣੇ ਮੁੰਡਿਆਂ ਦਾ ਵਿਆਹ ਕਰਨਾ ਉਹਨਾਂ ਨੇ, ਤਾਂ ਆਪਦੇ ਮੁੰਡਿਆਂ ਨੂੰ ਤੁਸੀਂ ਆਪਦੇ ਬੇਟਿਆਂ ਨੂੰ, ਬੱਚਿਆਂ ਨੂੰ ਜ਼ਰੂਰ ਖਵਾ ਦਿਓ ਇੱਕ ਵਾਰੀ ਇਹ। ਵਧੀਆ ਤੁਸੀਂ ਛੇਤੀ ਦਾਦਾ ਦਾਦੀ ਬਣ ਜਾਓਗੇ ਅਤੇ ਛੇਤੀ ਤੁਹਾਡੇ ਘਰ 'ਚ ਖੁਸ਼ੀਆਂ ਆਉਣਗੀਆਂ, ਬੱਚਿਆਂ ਦੀਆਂ ਕਿਲਕਾਰੀਆਂ ਗੂੰਜਣਗੀਆਂ। ਅਤੇ ਬਾਕੀ ਜਿਨ੍ਹਾਂ ਦਾ ਵਿਆਹ ਹੋਇਆ ਹੋਇਆ ਅਤੇ ਉਹਨਾਂ ਦਾ ਥੋੜ੍ਹਾ ਜਿਹਾ ਹੈਗਾ ਜਿਹੜਾ ਗੱਡੀ ਲਾਈਨ 'ਤੇ ਨਹੀਂ ਚੱਲ ਰਹੀ, ਡਿਸਟਰਬ ਹੈ, ਜਾਂ ਕਈਆਂ ਦੇ ਬੱਚੇ ਹੋ ਵੀ ਗਏ, ਚਾਹੇ ਤੁਹਾਡੀ ਵੱਡੀ ਉਮਰ ਹੋ ਗਈ, ਕਈਆਂ ਦੀ 40-45 ਸਾਲ ਦੀ ਹੋ ਗਈ, 50 ਸਾਲ ਦੀ ਹੋ ਗਈ, 60 ਸਾਲ, 70 ਸਾਲ ਹੋ ਗਏ, ਪਰ ਤੁਸੀਂ ਇੰਜੋਏ ਕਰਨਾ ਚਾਹੁੰਦੇ ਹੋ ਆਪਣੀ ਲਾਈਫ ਨੂੰ, ਜ਼ਿੰਦਗੀ ਨੂੰ ਇੰਜੋਏ ਕਰਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਖਾਓ। ਅਗਰ ਚਾਹੇ ਤੁਸੀਂ ਉਸ ਪੱਖ ਤੋਂ ਨਾ ਸੋਚੋ ਵੀ ਮੈਨੂੰ ਇੱਦਾਂ ਦੀ ਕੋਈ ਲੋੜ ਨਹੀਂ ਹੈਗੀ ਜੀ, ਤਾਂ ਤੁਸੀਂ ਆਪਣੇ ਸਰੀਰ ਨੂੰ ਚੰਗਾ ਰੱਖਣਾ ਚਾਹੁੰਦੇ ਹੋ, ਨਰੋਈ ਸਿਹਤ ਬਣਾਉਣਾ ਚਾਹੁੰਦੇ ਹੋ, ਆਪਣੇ ਸਰੀਰ ਨੂੰ ਤਾਕਤਵਰ ਬਣਾਉਣਾ ਚਾਹੁੰਦੇ ਹੋ ਅਤੇ ਊਰਜਾਵਾਨ ਬਣਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਖਾ ਸਕਦੇ ਹੋ। ਇਹਦੇ ਖਾਣ ਨਾਲ ਧਾਤੂ ਪੁਸ਼ਟੀ ਹੁੰਦੀ ਆ, ਤੁਹਾਡੇ ਸਾਰੀਆਂ ਧਾਤੂਆਂ, ਸੱਤੇ ਧਾਤੂਆਂ ਸਾਡੀਆਂ ਚੰਗੀਆਂ ਬਣਦੀਆਂ ਨੇ। ਸੱਤ ਧਾਤੂ ਵਰਧਕ ਆ ਇਹ, ਮਤਲਬ ਸੱਤ ਧਾਤੂ ਵਰਧਕ ਕਹਿ ਸਕਦੇ ਇਹਨੂੰ, ਊਰਜਾ ਵਰਧਕ ਕਹਿ ਲਓ, ਅਤੇ ਮਰਦਾਨਾ ਕਮਜ਼ੋਰੀ ਨੂੰ ਠੀਕ ਕਰਨ ਵਾਲਾ ਆਯੁਰਵੇਦ ਦੀ ਦੇਣ ਹੈ ਅਤੇ ਗ੍ਰੰਥਾਂ ਦੇ ਸ਼ਾਸਤਰਾਂ ਦੇ ਫਾਰਮੂਲੇ ਨੇ, ਸਾਡੇ ਅਜਮਾਏ ਹੋਏ ਫਾਰਮੂਲੇ ਨੇ ਇਹ, ਅਤੇ ਸਰਦੀਆਂ ਦਾ ਤੋਹਫਾ ਹੀ ਹੈ ਇਹ। ਇਹਨੂੰ ਮੰਗਵਾਉਣ ਵਾਸਤੇ ਤੁਸੀਂ ਇਹਤੇ ਆਰਡਰ ਕਰ ਸਕਦੇ ਹੋ। ਹੁਣ ਇਹਦਾ ਪ੍ਰਾਈਸ ਦੱਸਦਾ ਤੁਹਾਨੂੰ, ਇਹ ਅੱਧਾ ਕਿਲੋ ਤੁਹਾਨੂੰ 3000 ਰੁਪਏ ਦਾ ਪੈਣਾ, 3000 ਰੁਪਏ ਦਾ 500 ਗ੍ਰਾਮ ਹੈ, ਅੱਧਾ ਕਿਲੋ 3000 ਦਾ, 1 ਕਿਲੋ 6000 ਦਾ। ਤੇ ਬੈਸਟ ਫਾਰਮੂਲਾ ਇਹ। ਸਾਡੀ ਜਿਹੜੀ ਹੈਗੀ ਹੈ ਲਾਗਤ, ਇਹਦੇ ਵਿੱਚੋਂ ਜਿਹੜਾ ਪ੍ਰੋਫਿਟ ਆ ਬਹੁਤ ਥੋੜਾ ਰੱਖਦੇ ਹਾਂ ਅਸੀਂ, ਇਹਦੀ ਲਾਗਤ ਇਹਦੇ ਨੇੜੇ ਆ ਜਾਂਦੀ ਹੈ, ਮਤਲਬ ਜਿੰਨਾ ਮੈਂ ਤੁਹਾਨੂੰ ਰੇਟ ਦੱਸਿਆ। ਕਾਫੀ ਵਧੀਆ ਮਹਿੰਗਾ ਫਾਰਮੂਲਾ ਬਣਿਆ ਹੋਇਆ ਇਹ, ਵੈਸੇ ਜਿਹੀ ਗੱਲ ਨਹੀਂ, ਚੰਗਾ, ਕੋਈ ਸਾਈਡ ਇਫੈਕਟ ਨਹੀਂ। ਕੋਈ ਵੀ ਕਿਸੇ ਵੀ ਮੈਡੀਸਿਨ 'ਚ, ਕਿਸੇ ਵੀ ਔਸ਼ਧੀ ਦੇ ਵਿੱਚ ਜੋ ਵੀ ਫਾਰਮੂਲੇ ਨੇ ਅਸੀਂ ਬਣਾਉਣੇ ਆ, ਕੋਈ ਇਦਾਂ ਦਾ ਕੁਝ ਨਹੀਂ ਉਹਦੇ ਵਿੱਚ ਪਾਉਂਦੇ ਅਸੀਂ ਕੈਮੀਕਲ ਜਾਂ ਕੋਈ ਇਦਾਂ ਦੀਆਂ ਗੋਲੀਆਂ ਵੀ ਜਿਹਦਾ ਤੁਹਾਨੂੰ ਨੁਕਸਾਨ ਹੋਵੇ। ਪਿਓਰ ਸ਼ੁੱਧ ਆਯੁਰਵੇਦ ਦੇ ਆਧਾਰ ਤੇ ਬਣਿਆ ਹੁੰਦਾ, ਆਯੁਰਵੈਦਿਕ ਫਾਰਮੂਲਾ ਹੁੰਦਾ, ਸ਼ਾਸਤਰਾਂ ਦੇ ਫਾਰਮੂਲੇ ਹੁੰਦੇ ਨੇ ਸਾਡੇ ਅਜਮਾਏ ਹੋਏ, ਸਾਡੇ ਪਿਤਾ ਜੀ ਦੇ, ਸਾਡੇ ਗੁਰੂਆਂ ਦੇ ਜਾਂਚੇ ਪਰਖੇ ਨੁਸਖੇ, ਤੇ ਜਿਨ੍ਹਾਂ ਸਾਨੂੰ ਤਜਰਬਾ ਤੇ ਜਿਨ੍ਹਾਂ ਨਾਲ ਮਰੀਜ਼ ਠੀਕ ਹੁੰਦੇ ਨੇ। ਤੇ ਬਸ ਤੁਹਾਨੂੰ ਖੁਸ਼ੀਆਂ ਹੀ ਮਿਲਣਗੀਆਂ। ਬਸ ਮੰਗਾ ਲਓ ਇਹ, ਆਰਡਰ ਕਰਕੇ ਮੰਗਾਉਣਾ, ਨਹੀਂ ਫਿਰ ਆ ਜਿਓ। ਤੇ ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਤੋਂ 4 ਵਜੇ ਤੱਕ ਹੁੰਦਾ ਮੈਂ, ਤੇ ਨਹੀਂ ਫਿਰ ਕਾਲ ਕਰਕੇ ਮੰਗਾ ਸਕਦੇ ਹੋ। ਕਿਤੇ ਵੀ ਤੁਸੀਂ ਦੇਸ਼ ਵਿਦੇਸ਼ 'ਚ ਹੈਗੇ ਹੋ, ਮੰਗਾ ਸਕਦੇ ਹੋ। ਹੋਰ ਵੀਡੀਓ ਲੈ ਕੇ ਜਲਦੀ ਆਉਂਗਾ, ਦਿਓ ਆਗਿਆ। ਖੁਸ਼ ਰਹੋ, ਤੰਦਰੁਸਤ ਰਹੋ।